ਹੈਲੋ ਗਾਇਸ, ਦੇਖੋ ਕਿੰਨੀਆਂ ਗਾਵਾਂ ਦੇ ਤੋਂ?
ਪੰਜ।
ਇਹ ਕੰਮ ਤੂੰ ਹੀ ਕਰਦੀ ਹੈ ਨਾ?
ਨਾ।
ਤੇ ਤੇਰਾ ਜਿਹੜਾ ਭਾ ਆ ਉਹ ਚੱਕਦਾ ਨਹੀਂ? ਆਏ ਹਾਏ ਹਾਏ, ਦੇਖੋ ਚਾਰ ਗਾਵਾਂ ਇਹਦੀਆਂ।
ਪੰਜ।
ਪੰਜ ਗਾਵਾਂ, ਇੱਕ ਉਹ ਖੜੀ ਆ। ਲਓ ਜੀ, ਵਿਚਾਰੀ ਬਹੁਤ ਕੰਮ ਕਰਦੀ ਪਈ ਆ। ਮੁੰਡੇ ਮੁੰਡੇ ਕੰਮ ਨਹੀਂ ਕਰਦੇ। ਦੇਖੋ ਮੁੰਡੇ ਹੁਣ ਬੈਟ ਬੱਲਾ ਖੇਡਦੇ ਹੀ ਜਾਂਦਾ, ਉਹ ਅੰਦਰੋਂ ਨਹੀਂ ਨਿਕਲਦੇ ਪਏ। ਮੱਝਾਂ ਵੀ ਇਹਦੀਆਂ, ਮੱਝਾਂ ਵੀ ਆ। ਬੱਛੀਆਂ ਕਿੰਨੀਆਂ ਤੇਰੀਆਂ ਆ? ਬੱਛੀ ਦਾ ਨਾਂ ਕੀ ਰੱਖਿਆ?
ਦੋ।
ਹੈ?
ਗੋਰੀ।
ਗੋਰੀ। ਗੋਰੀ ਬੱਛੀ ਤੇ ਸੋਹਣੀ ਹੈ ਨਾ। ਦੇਖ ਤਾਂ ਕਿਹੜੀ ਹੈ, ਜਰਸੀ ਆ ਨਾ। ਇਹਦਾ ਨਾਂ ਰੱਖਿਆ ਗੋਰੀ ਸੁਖਰੀਤ ਨੇ, ਹਨਾ? ਇਹ ਕਿੰਨੇ ਕਿੰਨੀਆਂ ਵੱਡੀਆਂ ਕਰਨੀਆਂ ਇਹਨਾਂ ਨੂੰ? ਕਿੰਨੀਆਂ ਬੱਛੀਆਂ ਦੇ ਤੋਂ?
ਪੰਜ।
ਪੰਜ ਬੱਛੀਆਂ। ਸ- ਗਾਵਾਂ ਵੀ ਸੂ ਪਈਆਂ ਨਾ। ਦੇਖੋ ਵਿਚਾਰੀ ਬਹੁਤ ਕੰਮ ਕਰਦੀ। ਮੁੰਡੇ ਮੁੰਡਿਆਂ ਨੂੰ ਨਹੀਂ ਇੰਨਾ ਹੁੰਦਾ ਨਾ ਕੰਮ ਦਾ। ਹੁਣ ਕੀ ਕਰਨ ਲੱਗੀ? ਪੱਠੇ ਪਾਉਣੇ ਆ? ਹਾਏ ਹਾਏ, ਗਰਮੀ ਬਹੁਤ ਹੈ ਨਾ। ਇੱਕ ਆ ਬੈਠੀ ਆ, ਇਹਨੂੰ ਠਾਲ, ਇਹਨੂੰ ਦਿਖਾਈਏ ਆਪਾਂ। ਆ ਵੀ ਸੋਹਣੀ ਆ ਬੱਛੀ, ਇਹ ਵੀ ਜਲ ਉਹ ਜਰਸੀ ਲੱਗਦੀ ਹੈ ਨਾ।
ਪਤਾ ਨਹੀਂ।
ਠਾਲ। ਇਹਦਾ ਨਾਂ ਕੀ ਰੱਖਿਆ?
ਸੋਚਦੀ ਹੈ ਜੇ।
ਇਹਦਾ ਦੱਸ ਦੇ, ਉਹਦਾ ਨਾਂ ਗੋਰੀ ਆ, ਇਹਦਾ ਨਾਂ ਦੱਸ ਦੇ। ਬਿੱਲੋ ਰੱਖਦੀ ਇਹਦਾ ਨਾਂ। ਹਾਂ, ਇਹ ਬਿੱਲੋ ਤਾਂ ਵਿਚਾਰੀ ਗਰਮੀ ਲੱਗ ਰਹੀ ਲੱਗਦੀ। ਸੁਖਰੀਤ, ਕੀ ਨਾਂ ਰੱਖਿਆ ਇਹਦਾ?
ਰਤਨਾ।
ਠਾਲ ਇਹਨੂੰ ਫੇ ਠਾਲ। ਚਲ ਆ ਜਾ।
ਮੇਰੀ ਲੋਰੀ।
ਹੈਂ? ਇਹ ਇਹ- ਅੱਛਾ, ਇਹਨਾਂ ਦਾ ਵੀ ਨਾਂ ਰੱਖਿਆ ਨਾ ਦੋ ਬੱਚੀਆਂ ਦਾ। ਹੂੰ ਤੇ ਇਹ ਤੇਰੇ ਤੋਂ ਕਿੰਨੇ ਬਹੂ ਆ?
ਮੇਰੇ ਤੋਂ ਆਹ ਆ।
ਇਹ ਤਾਂ ਸੁਖਰੀਤ ਦੀਆਂ ਬੱਚੀਆਂ।
ਆ ਮੇਰਾ ਵਾ।
ਮੇਰਾ ਆ।
ਹੂੰ।
ਆ ਮੇਰੇ ਸੀ।
ਅੱਛਾ, ਬੱਕਰੀਆਂ ਕਿੰਨੀਆਂ? ਅੱਛਾ, ਬੱਕਰੀਆਂ ਵੀ ਰੱਖੀਆਂ ਸੁਖਰੀਤ ਨੇ। ਹੂੰ ਇਹਨਾਂ ਦਾ ਨਾਂ ਕੀ ਰੱਖਿਆ?
ਇੱਕ ਲੋਰੀ, ਇੱਕ ਕਾਲੀ।
ਇੱਕ ਦਾ ਨਾਂ ਗੋਰੀ, ਇੱਕ ਦਾ ਨਾਂ ਕਾਲੀ ਹੈ।
ਐਵੇਂ ਇੱਕ ਦਾ ਨਾਂ ਭੂਰੀ, ਇੱਕ ਦਾ ਨਾਂ ਕਾਲੀ ਆ।
ਨਹੀਂ ਨਹੀਂ, ਗੋਰੀ ਤਾਂ ਕਾਲੀ ਠੀਕ ਆ। ਕਾਲੀ ਉਹ ਆ, ਗੋਰੀ ਹੈ ਨਾ। ਮੈਂ ਹਾਏ ਦੇਖਦੀ ਹੈ ਨਾ। ਬੱਲੇ, ਤੈਨੂੰ ਸ਼ੌਂਕ ਹੈ ਨਾ ਬੱਕਰੀਆਂ ਬੱਛੀਆਂ ਦਾ। ਆਏ ਹਾਏ, ਠਾਲ ਇਹਨਾਂ ਨੂੰ। ਆਹ ਸੂਣ ਵਾਲੀ ਹੈ ਨਾ, ਇਹਨੇ ਬੱਚੇ ਦੇਊਗੀ।
ਉੱਠ ਪਾ।
ਅੰਡਾ।
ਦੂਜੀ।
ਇਹਨੂੰ ਵੀ ਠਾਲ ਲਓ।
ਦੂਜੀ ਹੈ ਨਾ ਮੈਂ ਪੈਣਾ ਜਰਾ ਹੱਥ ਯਾ।
ਹੂੰ। ਬੱਕਰੀਆਂ ਵੀ ਆ। ਹੂੰ।
ਹੈ।
ਸੁਖਰੀਤ, ਗੋਰੀ ਤੇ ਕਾਲੀ।
ਆ ਜਾਂਦੀ ਆ
ਹੁਣ ਟਰੈਕਟਰ ਵੀ, ਅੱਛਾ, ਆਹ ਵੀ ਟਰੈਕਟਰ ਵੀ ਰੱਖਿਆ ਅਰਜਨ, ਹਨਾ ਤੁਸੀਂ? ਹੂੰ। ਉਹ ਕਰਾਹਾ ਵੀ ਆ, ਸ਼ੈੱਡ ਬਣੀ ਆ। ਚਲਾ ਮੋਟਰ ਤੇ ਇੱਥੇ ਨਹਾਉਂਦੇ ਹੋਣੇ ਤੁਸੀਂ?
ਹੋਤੀ।
ਉਹ ਬੱਲੇ, ਇੱਥੇ ਨਹਾਉਣ ਨੂੰ ਵੀ ਬਣਾਇਆ ਹੈ।
ਨੌ ਗਈ ਆ।
ਗਰਮੀ 'ਚ ਪਾਣੀ ਵਿੱਚ ਹੈਗਾ ਨਾ।
ਰਾਤ ਨੂੰ ਨਹਾਉਣਾ।
ਹੈਂ, ਚਲਾ ਸਾਫ਼ ਕਰਨ ਵਾਲਾ ਹੋਇਆ ਨਾ, ਕਰਾਂਗੇ ਆਪਾਂ।
ਪਹਿਲੇ ਮਨ ਰੰਨ ਭਰ ਦੇਣਾ।
ਹੂੰ। ਟਰੈਕਟਰ ਫੋੜ ਵੀ ਰੱਖਿਆ ਨਾ, ਇਹ ਪੱਠਿਆਂ ਨੂੰ ਰੱਖਿਆ ਲਿਆਉਣ ਨੂੰ ਹਨਾ।
ਫੌਜੀ। ਹਮ।
ਉਹ ਖੇਤੀ ਕਰਨ ਨੂੰ ਡੈਰੀ ਆ ਤੁਹਾਡੀ ਹਨਾ। ਹੂੰ।
ਤੇਰੀ ਲੇਡੀ।
ਹੂੰ। ਮੱਕੀ ਲਿਆਂਦੀ ਆ ਪੱਠੇ ਵੱਲੋਂ।
ਮੈਨੂੰ ਜ਼ਿਆਦਾ ਰੋਂਦੇ।
ਇਹ ਮੇਰੀ ਆ ਪਰੇ ਝੱਗਾ।
ਹੂੰ। ਇਹਨਾਂ ਦਾ ਨਾਂ ਕੀ ਰੱਖਿਆ?
ਚਿੰਟੂ ਮਿੰਟੂ।
ਛਿੰਦੋ ਮਿੰਦੋ ਰੱਖ ਲਓ।
ਇਹਦਾ ਨਾਮ ਹੈ ਚਿੰਟੂ।
ਚਿੰਟੂ।
ਇਹਦਾ ਵਾ ਮਿੰਟੂ।
ਉਹਦਾ ਨਾਂ ਮਿੰਟੂ।
ਚਿੱਟੂ ਮਿੱਟੂ।
ਆਹ ਗਾਵਾਂ ਦਾ ਕੀ ਨਾਂ ਰੱਖਿਆ ਪਹਿਲੀ ਵਾਲੀ ਗਾਂ ਦਾ?
ਇਹਦਾ ਵਾ ਚਿੱਟੀ।
ਚਿੱਟੀ।
ਆ ਵਾ ਭੂਰੀ।
ਇਹ ਹੈਗੀ ਭੂਰੀ।
ਉਹਦਾ ਨਾਮ ਆ ਕਾਲੀ।
ਉਹਦਾ ਰੰਗ ਵਾ
ਨਾ ਤਾੜੀ ਨਹੀਂ ਆ। ਕੀ ਕਹਿੰਦੇ ਆ?
ਕਲੂਆ। ਕਲੂਆ।
ਚੇਤਾ ਨਹੀਂ ਹੁੰਦਾ।
ਕਲੂਆ।
ਤਾੜੂ ਨਹੀਂ ਆ। ਆ ਮੰਮਾ ਨੂੰ।
ਮਾਨੋ। ਆਹ ਲਾਲ ਆ ਗਾਵਾਂ ਨਾ, ਜਰਸੀ ਗਾਵਾਂ ਇਹ।
ਲਾਲੂ ਲਾਲੂ।
ਹੂੰ।
ਲਾਲੂ। ਆ ਬਾ ਬੁੱਢੀ। ਬੁੱਢੀ ਮੱਝ।
ਆ ਬੱਛੀ ਤੁਹਾਡੀ
ਇਹਦਾ ਨਾਮ ਆ ਬੁੱਢੀ।
ਆ ਆ ਤੇਰੇ ਵੱਲ ਦੇਖਦੀ ਆ ਹੁਣ। ਸੁਣ, ਬੱਛੀ ਬੜੀ ਸੋਹਣੀ ਆ ਤੁਹਾਡੀ ਹਨਾ।
ਇਹ ਚੱਲ ਪਰੇ ਚੱਲ, ਮੇਰੀ ਬੱਚੀ ਆ, ਬੱਚੀਆਂ ਤੈਨੂੰ ਪਤਾ ਮਿਲਦੀਆਂ ਵਾ।
ਓਹ ਹੋ ਹੋ, ਇਹ ਕੀ ਕਰਦੀ ਆ?
ਮੈਨੂੰ ਮੈਨੂੰ ਦੇ।
ਆ ਬੰਬ ਡਿੱਗਣ ਦੇ।
ਤੇ ਪੱਠੇ ਵੀ ਤੂੰ ਪਾਉਣੀ ਹੁੰਨੀ ਆ? ਅੱਛਾ।
ਇਹਦਾ ਨਾਮ ਆ ਮੁੱਢੀ ਮੱਝ। ਉਹਦਾ ਇਹਦਾ ਵਾ ਬੜੀ ਭੇੜੀ।
ਇਹਨਾਂ ਦਾ ਨਾਂ ਕੀ ਰੱਖਿਆ? ਅੱਛਾ, ਇਹ ਸੂਣ ਵਾਲੀ ਆ ਨਾ ਇਹ ਵੀ?
ਹਾਂ, ਹੋਰ ਤਾਂ।
ਅੱਛਾ, ਇਹ ਵੀ ਸੂਣ ਵਾਲੀ ਆ।
ਬਾਰੀਆਂ ਬੜੀ ਹਮ।
ਹੂੰ। ਉੱਥੇ ਪੱਠੇ ਬੀਜੇ ਆ ਨਾ ਤੁਸੀਂ, ਉਹ ਪਰਾਲੀ ਦਾ ਦੂਜਾ ਰੱਖੇ ਆ ਨਾ।
ਹੋਰ ਉੱਤੇ ਆ।
ਕੀ ਹੈ?
ਨੀਮਾ ਤੱਤਾ ਦੀ ਆ। ਨੀਮਾ ਤੱਤਾ।
ਆਹ ਨੀਵਾਂ ਖੱਤਾ ਵੀ ਆ। ਉਧਰ ਕੀ ਬੀਜਿਆ?
ਉੱਤੇ ਪੱਤੇ।
ਪੱਠੇ। ਹੂੰ। ਅੱਛਾ, ਤੂੜੀ 'ਚ ਉਹ ਪਾਇਆ, ਪੇੜਾ ਖਾ ਰਹੀ ਹੈ ਨਾ।
ਹਾਂ।
ਹੂੰ।
ਅੜੇ ਅੜੇ।
ਇਹ ਕਿੱਦਾਂ ਕਰਦੀ ਹੈ ਨਾ ਤੇਰੇ ਨਾਲ?
ਏਦਾਂ ਦੇਖਦੀ ਆ।
ਹਾਂ।
ਆਹ ਵਧੀਆ ਸਾਰਿਆਂ ਨਾਲ ਸੋਹਣੀ ਬੱਚੀ ਹੈ।
ਉਹ ਤੇਰੇ ਜਿੱਥੇ ਮੇਰੀ ਆ।
ਇਹ ਤਾਂ ਮਾਨੋ ਤੇਰੇ ਵਰਗੀ ਹੈ ਨਾ, ਗੋਰੀ ਚਿੱਟੀ ਹੈ ਨਾ, ਬਹੁਤ ਸੋਹਣੀ ਬੱਚੀ ਹੈ।
ਦੋੜੀ ਜੀ। ਹੋਰ ਇਹਦਾ ਨਾਮ ਪੁੱਛ ਲੈ। ਆਹ ਲੈ ਲੈ ਨਾ ਮਾਈ ਗਈ।
ਆ ਜਾ ਸੋਚ ਕੇ ਰੱਖੂਗੀ ਨਾ। ਉਹ ਕਾਲੂ ਕੀ ਕਰਦਾ ਰੇਤਾ 'ਚ?
ਕਾਲ ਮੋਗਲੀ,
ਉਹ ਕਾਲੂ ਮਿੱਟੀ ਪੱਟੀ ਜਾਂਦਾ ਇਹ।
ਕਿੱਦਾਂ ਮੁੰਡੇ ਆ ਇੱਧਰ
ਕਾਲ ਮੋਗਲੀ,
ਹਾਂ,
ਕਾਲੂ।
ਆ ਜਾ।
ਕਾਲੂ ਕਹਿੰਦਾ ਨਹੀਂ ਆਉਣਾ। ਮੱਝਾਂ
ਆਇਓ ਰੱਬਾ, ਮਿੱਟੀ ਪੈ ਗਈ।
ਸੁਖਰੀਤ ਦੁੱਧ ਪਿਲਾ ਰਹੀ ਆ ਗਾਈਆਂ ਦਾ, ਦੁੱਧ ਚੁੰਗ ਰਿਹਾ ਹੈ ਬੱਛੀ। ਉਹ ਦੋ ਗਾਵਾਂ ਚੋਲੀਆਂ ਤੂੰ? ਉਹ ਬੱਲੇ, ਧਾਰਾਂ ਤੂੰ ਆਪ ਚੋਣੀ ਆ? ਓਏ ਹੋਏ, ਕਿੰਨੀਆਂ ਮ- ਗਾਵਾਂ ਚੋ ਲੈਣੀ ਹੁੰਨੀ ਤੂੰ?
ਸੋਨਾ ਮੱਝਾਂ ਸੋਨੀ ਆ।
ਗਾਵਾਂ ਨਹੀਂ ਕਾਹਤੋਂ
ਲਾਲ ਲਾਲ ਲੱਦ
ਹੈ? ਗਾਵਾਂ ਤੋਂ ਲੱਤਾਂ ਮਾਰਦੀਆਂ ਤੇ ਮੱਝਾਂ? ਅੱਛਾ ਅੱਛਾ, ਦੁੱਧ ਚੋ ਲੈਣੀ ਆ ਤੂੰ।
ਪਾਹਨਾ ਰੱਖ ਦੇ ਮੰਜਾ।
ਹੂੰ, ਬੱਛੀ ਚੁੰਗ ਰਹੀ ਹੈ ਨਾ। ਗ- ਤੈਨੂੰ ਮੱਝਾਂ ਤੋਂ ਡ- ਅਹ ਮੱਝਾਂ ਸਹੀ ਹੈ ਨਾ, ਲੱਤਾਂ ਨਹੀਂ ਮਾਰਦੀ। ਗਾਵਾਂ?
ਬੜੇ ਭਾਰੇ ਆ।
ਅੱਛਾ
ਮੱਝਾਂ ਨਹੀਂ ਉੱਦਾਂ ਹੈਰੀਆਂ ਦੋ।
ਅੱਛਾ।
ਤੇਰੇ ਦੁੱਧ ਨਹੀਂ ਸੌਂ ਦਿੰਦੀ।
ਹੂੰ ਹੂੰ।